ਲੋਹੇ ਨੂੰ ਪਾਲਿਸ਼ ਕਰਨ ਵਾਲੇ ਮਟੀਰੀਅਲ ਦੀ ਆੜ ਵਿੱਚ ਅਫੀਮ ਦੀ ਤਸਕਰੀ, ਮਲੇਰਕੋਟਲਾ ਪੁਲਿਸ ਦੇ ਅੜਿੱਕੇ ਚੜੇ ਦੋ ਟਰੱਕ ਚਾਲਕ ਤਸਕਰ। ਓਡੀਸ਼ਾ ਤੋਂ ਟਰੱਕ ਵਿੱਚ ਲੈ ਕੇ ਆਏ ਲੋਹੇ ਦੀ ਬਜਰੀ ਵਿੱਚ ਛਿਪਾ ਕੇ ਰੱਖੀ ਵੀਹ ਕਿਲੋ ਅਫੀਮ ਬਰਾਮਦ। ਟਰੱਕ ਵਿੱਚ ਭਰੇ ਲੋਹੇ ਨੂੰ ਪਾਲਿਸ਼ ਕਰਨ ਵਾਲੇ ਮਟੀਰੀਅਲ ਸਪੰਜ ਦੀ ਆੜ ਵਿੱਚ ਅਫੀਮ ਦੀ ਤਸਕਰੀ ਕਰਨ ਵਾਲੇ ਟਰੱਕ ਚਾਲਕ ਸਮੇਤ ਦੋ ਤਸਕਰਾਂ ਨੂੰ ਕਾਬੂ ਕਰ ਮਲੇਰਕੋਟਲਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਥਾਣਾ ਸੰਦੌੜ ਅਤੇ ਕਾਨੂੰਟਰ ਇੰਟੈਲੀਜੈਂਸ ਪੁਲਿਸ ਨੇ ਮਿਲੀ ਮੁਖਬਰੀ ਦੇ ਚਲਦਿਆਂ ਇਲਾਕੇ ਵਿੱਚ ਨਾਕਾਬੰਦੀ ਕਰ ਕਾਮਯਾਬੀ ਹਾਸਲ ਕੀਤੀ। ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕਰ ਦੋਨਾਂ ਤਸਕਰਾਂ ਨੂੰ ਅਦਾਲਤ ਵਿੱਚ ਪੇਸ਼ ਕਰ ਪੁੱਛਗਿੱਛ ਲਈ ਪੁਲਿਸ ਰਿਮਾਂਡ ਤੇ ਲਿਆ ਜਾ ਚੁੱਕਾ ਹੈ। ਐਸਐਸਪੀ ਡਾਕਟਰ ਸਿਮਰਤ ਕੌਰ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੂੰ ਇਸ ਮਾਮਲੇ ਵਿੱਚ ਮੁਖਬਰ ਨੇ ਇਤਲਾਹ ਦਿੱਤੀ ਸੀ ਅਤੇ ਦੱਸਿਆ ਸੀ ਕਿ ਓਡੀਸ਼ਾ ਤੋਂ ਲੋਹੇ ਦੀ ਬਜਰੀ ਦਾ ਟਰੱਕ ਭਰ ਕੇ ਮਲੇਰਕੋਟਲਾ ਦੇ ਵੱਲ ਆ ਰਹੇ ਟਰੱਕ ਚਾਲਕ ਅਤੇ ਉਸ ਦਾ ਸਹਿਯੋਗੀ ਇਸ ਮਾਲ ਦੀ ਆੜ ਵਿੱਚ ਅਫੀਮ ਛਿਪਾ ਕੇ ਲਿਆ ਰਹੇ ਹਨ। ਮੁੱਖ ਅਫਸਰ ਥਾਣਾ ਸੰਦੌੜ ਅਤੇ ਕਾਨੂੰਟਰ ਇੰਟੈਲੀਜੈਂਸ ਦੀ ਟੀਮ ਨੇ ਪਿੰਡ ਫਰਵਾਲੀ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ। ਇਸ ਮੌਕੇ ਉਹਨਾਂ ਨੇ ਟਰੱਕ ਨੰਬਰ ਪੀ ਬੀ ਤੇਰਾਂ ਏ ਆਰ ਨੌਂ ਹਜ਼ਾਰ ਅੱਠ ਮਾਰਕਾ ਅਸ਼ੋਕਾ ਲੇਲੈਂਡ ਨੂੰ ਰੋਕਿਆ ਗਿਆ, ਜਿਸ ਦਾ ਡਰਾਈਵਰ ਗੁਰਦੀਪ ਸਿੰਘ ਪੁੱਤਰ ਬੂਟਾ ਸਿੰਘ ਅਤੇ ਕੰਡਕਟਰ ਸੰਦੀਪ ਉਈਕੇ ਪੁੱਤਰ ਨੰਦ ਕਿਸ਼ੋਰ ਉਈਕੇ ਸੀ। ਟਰੱਕ ਵਿੱਚ ਲੋਹੇ ਨੂੰ ਪਾਲਿਸ਼ ਕਰਨ ਵਾਲਾ ਮਟੀਰੀਅਲ ਸਪੰਜ ਭਰਿਆ ਹੋਇਆ ਸੀ। ਸ਼ੱਕ ਦੇ ਆਧਾਰ ਤੇ ਜਦੋਂ ਟਰੱਕ ਦੀ ਡੂੰਘਾਈ ਨਾਲ ਚੈਕਿੰਗ ਕੀਤੀ ਗਈ ਤਾਂ ਟਰੱਕ ਦੇ ਕੈਬਨ ਵਿੱਚੋਂ ਡਰਾਈਵਰ ਸੀਟ ਦੇ ਪਿਛਲੇ ਪਾਸਿਓਂ ਪਲਾਸਟਿਕ ਲਿਫਾਫੇ ਵਿੱਚੋਂ ਵੀਹ ਕਿਲੋ ਅਫੀਮ ਬਰਾਮਦ ਹੋਈ। ਪੁਲਿਸ ਨੇ ਉਕਤ ਮੁਲਜ਼ਮਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਖਿਲਾਫ ਥਾਣਾ ਸੰਦੋੜ ਵਿਖੇ ਐਨਡੀਪੀਐਸ ਐਕਟ ਦੀਆਂ ਸਬੰਧਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਦਿੱਤਾ। ਐਸਐਸਪੀ ਨੇ ਦੱਸਿਆ ਕਿ ਦੋਨਾਂ ਤਸਕਰਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਵੀ ਲਿਆ ਜਾ ਚੁੱਕਾ ਹੈ ਤਾਂ ਕਿ ਪੁੱਛਗਿੱਛ ਦੇ ਦੌਰਾਨ ਪਤਾ ਚੱਲ ਸਕੇ ਕਿ ਇਹ ਦੋਨੋਂ ਤਸਕਰ ਕਿੰਨੇ ਸਮੇਂ ਤੋਂ ਤਸਕਰੀ ਦਾ ਧੰਦਾ ਕਰਦੇ ਆ ਰਹੇ ਹਨ ਤੇ ਇਹ ਅਫੀਮ ਉਹਨਾਂ ਨੇ ਅੱਗੇ ਕਿਸ ਤਸਕਰ ਨੂੰ ਸਪਲਾਈ ਕਰਨੀ ਸੀ। ਫਿਲਹਾਲ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ।
ਇਹ ਅ, ਟਰੱਕ ਜਿਹੜਾ ਹੈ ਅ, ਲੈ ਕੇ ਆ ਰਹੇ ਸੀਗੇ ਉੜੀਸਾ ਤੋਂ ਭਰ ਕੇ, ਅ, ਜਿਹੜੀ ਜਿਹਨੂੰ ਆਪਾਂ ਕਹਿੰਦੇ ਹੈ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ। ਇਹਦੇ ਵਿੱਚ ਸਾਨੂੰ ਸ਼ੱਕ ਸੀਗਾ, ਸੀਕ੍ਰੇਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ, ਇਹ ਸੰਦੌੜ ਦੇ ਏਰੀਆ 'ਚ ਪੈਂਦਾ ਹੈ, ਉੱਥੇ ਨਾਕਾ ਲਗਾ ਕੇ ਅ, ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ ਵੀਹ ਕਿਲੋਗ੍ਰਾਮ ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ।